ਦੋਸਤੋ, ਕੱਲ੍ਹ ਮੈਂ ਇੱਕ ਕਹਾਣੀ ਪੜ੍ਹ ਰਹੀ ਸੀ ਔਰ ਮੈਨੂੰ ਲੱਗਿਆ ਕਿ ਉਹ ਤੁਹਾਡੇ ਨਾਲ ਵੀ ਸ਼ੇਅਰ ਕਰਨੀ ਚਾਹੀਦੀ ਹੈ। ਇੱਕ ਕਿਸੇ ਇਨਸਾਨ ਨੇ ਇੱਕ ਬਾਗ ਖਰੀਦਿਆ, ਵਿੱਚੇ ਘਰ ਸੀ ਅਤੇ ਉੱਥੇ ਰਹਿਣ ਲੱਗ ਗਿਆ। ਥੋੜ੍ਹੇ ਦਿਨ, ਹਫ਼ਤਾ ਦਸ ਦਿਨ ਸਹੀ ਚੱਲਿਆ। ਦਸਵੇਂ ਦਿਨ ਉਹਨੇ ਦੇਖਿਆ ਕਿ ਉਹਦਾ ਬਾਗ ਜਿਹੜਾ ਸਵੇਰੇ ਬੂਟੇ ਕੁਛ ਪੁੱਟੇ ਹੋਏ ਹੈ, ਕੁਛ ਫੁੱਲ ਤੋੜੇ ਪਏ ਇੱਧਰ ਉੱਧਰ, ਜਿਵੇਂ ਕਿਸੇ ਨੇ ਉਜਾੜਨ ਦੀ ਕੋਸ਼ਿਸ਼ ਕੀਤੀ ਹੋਵੇ ਬਾਗ ਨੂੰ। ਬੜਾ ਫਿਕਰਮੰਦ ਹੋਇਆ। ਉਹਨੇ ਸੋਚਿਆ ਸ਼ਾਇਦ ਵੈਸੇ ਹੀ ਕੋਈ ਬੱਚੇ ਕਈ ਵਾਰੀ ਖੇਡਣ ਆ ਜਾਂਦੇ ਆ ਜਾਂ ਹਨੇਰੀ, ਵਟਐਵਰ ਜੋ ਵੀ ਰੀਜ਼ਨ ਉਹਨੂੰ ਲੱਗਿਆ ਹੋਊਗਾ। ਕੁਛ ਦਿਨ ਉਹ ਦੇਖਦਾ ਰਿਹਾ, ਰੋਜ਼ ਇੱਦਾਂ ਹੀ ਹੋਇਆ ਕਰੇ ਸਵੇਰੇ। ਦਸ ਪੰਦਰਾਂ ਦਿਨ ਉਹਨੇ ਦੇਖਿਆ ਅਤੇ ਫਿਰ ਉਹਨੂੰ ਲੱਗਿਆ ਕਿ ਕੋਈ ਭੂਤ ਪ੍ਰੇਤ ਤਾਂ ਨਹੀਂ ਹੋਊਗਾ। ਨਿਗਾਹ ਵੀ ਰੱਖੀ ਉਹਨੇ ਕਾਫੀ ਰਾਤ ਨੂੰ ਕਿ ਦੇਖਾਂ ਸ਼ਾਇਦ ਕੋਈ ਆਉਂਦਾ ਹੋਵੇ ਆਸੇ ਪਾਸੇ ਤੋਂ ਉਹਦੇ ਬੂਟੇ ਪੱਟਣ। ਕਿਸੇ ਨੇ ਉਹਨੂੰ ਸਲਾਹ ਦਿੱਤੀ ਕਿ ਨਾਲ ਦੇ ਪਿੰਡ 'ਚ ਇੱਕ ਕੋਈ ਫਕੀਰ ਰਹਿੰਦੇ ਆ ਅਤੇ ਉਹਨਾਂ ਕੋਲ ਤੂੰ ਜਾ, ਸ਼ਾਇਦ ਉਹ ਤੇਰਾ ਕੋਈ ਹੱਲ ਕਰ ਸਕਣ, ਕੋਈ ਭੂਤ ਪ੍ਰੇਤ ਦਾ ਚੱਕਰ ਵੀ ਹੋ ਸਕਦਾ। ਉਹ ਨੈਕਸਟ ਡੇ ਉਹ ਫਕੀਰ ਕੋਲ ਗਿਆ, ਉਹਨੂੰ ਸਾਰੀ ਕਹਾਣੀ ਦੱਸੀ ਅਤੇ ਉਹ ਫਕੀਰ ਨੇ ਉਹਨੂੰ ਕਿਹਾ ਕਿ ਤੂੰ ਰਾਤ ਨੂੰ ਅਲਾਰਮ ਲਾ ਕੇ ਸੌਈਂ, ਸਵਾ ਬਾਰਾਂ, ਸਾਢੇ ਬਾਰਾਂ, ਜਿੰਨਾ ਤੈਨੂੰ ਠੀਕ ਲੱਗਦਾ ਤੂੰ ਅਲਾਰਮ ਲਾ ਕੇ ਸੌਈਂ, ਹੋ ਸਕਦਾ ਤੇਰਾ ਹੱਲ ਹੋ ਜੇ। ਉਹਨੇ ਸੋਚਿਆ ਕਿ ਅਲਾਰਮ ਲਾਉਣ ਨਾਲ ਕੀ ਹੋਣਾ। ਉਹਨੇ ਮੰਨੀ ਗੱਲ, ਉਹਨੂੰ ਲੱਗਿਆ ਕਿ ਸ਼ਾਇਦ ਮੈਂ ਆਇਆ ਤਾਂ ਦੇਖਦੇ ਹਾਂ ਕਰਕੇ ਕੀ ਕਹਿੰਦੇ ਮਾ ਫਕੀਰ। ਅਤੇ ਉਹਨੇ ਅਗਲੇ ਦਿਨ ਅਲਾਰਮ ਲਾਇਆ, ਉੱਠਿਆ, ਅਲਾਰਮ ਵੱਜਿਆ ਜਦੋਂ ਪਾਰਕ 'ਚ ਗੇੜਾ ਕੱਢ ਕੇ ਆਇਆ ਆਪਦੇ ਬਾਗ 'ਚ, ਉਹਨੂੰ ਕੁਛ ਨਹੀਂ ਲੱਭਿਆ, ਸਭ ਕੁਛ ਸਹੀ ਸੀ। ਆ ਕੇ ਫਿਰ ਸੌਂ ਗਿਆ। ਨੈਕਸਟ ਤਿੰਨ ਚਾਰ ਦਿਨ ਉਹਨੇ ਉੱਦਾਂ ਅਲਾਰਮ ਲਾਇਆ ਅਤੇ ਉਹ ਚੈੱਕ ਕਰਦਾ ਰਿਹਾ, ਪਰ ਕੁਛ ਨਹੀਂ ਹੋਇਆ ਔਰ ਬਾਗ ਵੀ ਕਿਸੇ ਨੇ ਨਹੀਂ ਉਜਾੜਿਆ, ਕੋਈ ਬੂਟੇ ਪੱਟਣ ਨਹੀਂ ਆਉਂਦਾ ਸੀ। ਉਹਨੂੰ ਲੱਗਿਆ ਸ਼ਾਇਦ ਕੋਈ ਅਵੇਅਰ ਹੋ ਗਿਆ ਕਿ ਮੈਂ ਧਿਆਨ ਰੱਖਦਾ। ਇੱਕ ਦਿਨ ਉਹਨੇ ਉਹਨੂੰ ਲੱਗਿਆ ਕਿ ਸ਼ਾਇਦ ਬੇਕਾਰ ਮੈਂ ਐਵੇਂ ਗਿਆ ਉੱਥੇ, ਅਲਾਰਮ ਨਾਲ ਕੀ ਹੋਣਾ। ਵਨ ਫਾਈਨ ਡੇ ਜਦੋਂ ਰਾਤ ਨੂੰ ਅਲਾਰਮ ਵੱਜਿਆ ਤਾਂ ਉਹਨੇ ਕੀ ਦੇਖਿਆ ਕਿ ਉਹ ਆਪ ਹੀ ਆਪਦੇ ਨੀਂਦ 'ਚ ਆਪਦੇ ਜਿਹੜੇ ਬਾਗ ਦੇ ਬੂਟੇ ਸੀ ਉਹ ਪੁੱਟ ਰਿਹਾ ਸੀ, ਤੋੜ ਤੋੜ ਕੇ ਸਿੱਟ ਰਿਹਾ ਸੀ। ਜਦੋਂ ਅਲਾਰਮ ਵੱਜਿਆ, ਉਹਦੀ ਜਾਗ ਖੁੱਲ੍ਹੀ ਤਾਂ ਉਹਨੇ ਦੇਖਿਆ ਕਿ ਇਹ ਮੈਂ ਕੀ ਕਰ ਰਿਹਾ। ਉਹ ਖੁਦ ਆਪਣੇ ਬਾਗ ਦੇ ਬੂਟੇ ਜਿਹੜੇ ਆ ਉਹ ਪੱਟ ਰਿਹਾ ਸੀ ਅਤੇ ਉਹਨੂੰ ਰਿਅਲਾਈਜ਼ ਹੋਇਆ ਕਿ ਹਾਂ, ਮੈਂ ਗਲਤ ਵੀ ਉਹ ਸਹੀ ਸੀ ਅਲਾਰਮ ਲਾਉਣ ਵਾਲੀ ਗੱਲ ਔਰ ਫਕੀਰ ਨੇ ਮੈਨੂੰ ਸਹੀ ਦੱਸਿਆ। ਫਟਾਫਟ ਅਗਲੇ ਦਿਨ ਭੱਜਿਆ ਹੋਇਆ ਫ ਫਕੀਰ ਕੋਲ ਗਿਆ ਅਤੇ ਉਹਦਾ ਧੰਨਵਾਦ ਕੀਤਾ ਕਿ ਜੇ ਤੁਸੀਂ ਮੈਨੂੰ ਨਾ ਜਗਾਉਂਦੇ ਤਾਂ ਮੈਂ ਭੁਲੇਖੇ 'ਚ ਹੀ ਰਹਿਣਾ ਸੀ ਜਾਂ ਪਤਾ ਨਹੀਂ ਕੀ ਹੁੰਦਾ, ਸ਼ਾਇਦ ਮੈਂ ਸਭ ਕੁਛ ਖਰਾਬ ਕਰ ਦਿੰਦਾ।
ਉਹਦੇ ਪੈਰੀਂ ਹੱਥ ਲਾ ਕੇ ਉਹ ਵਾਪਸ ਆਇਆ ਅਤੇ ਫਕੀਰ ਨੇ ਉਹਨੂੰ ਇਹ ਵੀ ਸਮਝਾਇਆ ਕਿ ਇਹ ਇਸੇ ਤਰ੍ਹਾਂ ਆਪਣੀ ਲਾਈਫ 'ਚ ਵੀ ਹੁੰਦਾ। ਜੇ ਤੁਸੀਂ ਦੇਖੋਗੇ, ਆਪਣੇ ਦੁੱਖ, ਤਕਲੀਫਾਂ, ਪੀੜਾਂ, ਵਟਐਵਰ it is, ਜੋ ਤੁਹਾਨੂੰ ਡਿਸਟਰਬ ਕਰਦਾ, ਉਹ ਆਪਣੇ ਖੁਦ ਦੀਆਂ ਸਹੇੜੀਆਂ ਹੋਈਆਂ ਹੁੰਦੀਆਂ। ਆਪਾਂ ਖੁਦ ਸਹੇੜਦੇ ਹਾਂ ਕੋਈ ਵੀ ਦੁੱਖ ਹੈ। ਕੋਈ ਆ ਕੇ ਤੁਹਾਨੂੰ ਗੁਆਂਢੀ ਨਹੀਂ ਪਰੇਸ਼ਾਨ ਕਰ ਸਕਦਾ, ਕੋਈ ਹੋਰ ਤੁਹਾਨੂੰ ਆ ਕੇ ਪਰੇਸ਼ਾਨ ਨਹੀਂ ਕਰ ਸਕਦਾ, ਜਿੰਨੀ ਦੇਰ ਤੱਕ ਤੁਹਾਡਾ ਮੈਂਟਲ ਸਟੇਟ ਆਫ ਮਾਈਂਡ ਹੈ ਜਿਹੜਾ, ਉਹ ਬਿਲਕੁਲ ਬਹੁਤ ਸਟਰੋਂਗ ਹੈ। ਸੋ ਇਹ ਇਹ ਕੋਸ਼ਿਸ਼ ਕਰੋ ਕਿ ਤੁਸੀਂ ਕੋਈ ਹੋਰ ਆ ਕੇ ਤੁਹਾਡੇ ਜ਼ਿਹਨ 'ਚ ਕੋਈ ਜ਼ਹਿਰ ਨਾ ਭਰ ਸਕੇ, ਤੁਹਾਨੂੰ ਡਿਸਟਰਬ ਨਾ ਕਰ ਸਕੇ। ਇੰਨੇ ਸਟਰੋਂਗ ਬਣਾਓ ਆਪਣੇ ਆਪ ਨੂੰ, ਆਪਣੇ ਆਪ ਨੂੰ ਹੀ ਆਪਾਂ ਦੁੱਖ ਨਾ ਦਈਏ। Keep that in mind. Be happy always.